ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਨਮਸਕਾਰ ਜੀ, ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ। ਜਿੱਦਾਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਕਿਸਾਨੀ ਮੋਰਚਾ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਚੱਲ ਰਿਹਾ ਹੈ ਔਰ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਜੀ ਡੱਲੇਵਾਲ ਪਿਛਲੇ ਸੈਂਤੀ ਦਿਨਾਂ ਤੋਂ ਜਿਹੜਾ ਮਰਨ ਵਰਤ ਤੇ ਬੈਠੇ ਨੇ ਤੇ ਅੱਜ ਜਿਹੜਾ ਤੀਹ ਤਰੀਕ ਨੂੰ ਪੰਜਾਬ ਬੰਦ ਕਰਨ ਦਾ ਐਲਾਨ ਕੀਤਾ ਗਿਆ ਸੀ ਤੇ ਹਰ ਇਲਾਕੇ ਦੇ ਵਿੱਚ ਜਿਹੜੇ ਧਰਨੇ ਲੱਗੇ ਨੇ। ਅਸੀਂ ਜ਼ਿਲ੍ਹਾ ਸੰਗਰੂਰ ਦੇ Sherpur ਕਾਤਰੋਂ ਦੇ ਕਾਤਰੋਂ ਚੌਂਕ ਦੇ ਵਿੱਚ ਖੜੇ ਆਂਗੇ ਤੇ ਇੱਥੇ ਵੀ ਇਹ ਧਰਨਾ ਲਗਾਇਆ ਗਿਆ ਤੇ ਮੇਰੇ ਨਾਲ ਕੁਝ ਕਿਸਾਨ ਆਗੂ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਧਰਨਾ ਲਗਾਇਆ ਹੋਇਆ ਹੈ ਜਗਜੀਤ ਸਿੰਘ ਜੀ ਡੱਲੇਵਾਲ ਜਿਹੜਾ ਪਿਛਲੇ ਸੈਂਤੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ ਤੇ ਤੁਸੀਂ ਅੱਜ ਧਰਨਾ ਲਗਾਇਆ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਪਹਿਲਾਂ ਤਾਂ ਜੀ ਅੱਜ ਤੁਹਾਨੂੰ ਦੱਸਦਾ ਵੀ ਹਮੇਸ਼ਾ ਜ਼ੁਲਮ ਦਾ ਪੰਜਾਬ ਨੇ ਟਾਕਰਾ ਕੀਤਾ। ਜਿਵੇਂ ਤੁਹਾਨੂੰ ਪਤਾ ਪਿਛਲੇ ਦਿਨਾਂ ਦੇ ਵਿੱਚ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੇ ਕੌਮ ਦਾ ਕੌਮ ਦੀ ਖਾਤਰ ਕੁਰਬਾਨੀ ਦਿੱਤੀ ਆ ਉਹਨਾਂ ਦੇ ਪਰਿਵਾਰ ਨੇ, ਤੇ ਸਾਡੇ ਕਿਸਾਨ ਆਗੂ ਡੱਲੇਵਾਲ ਸਾਹਿਬ ਧਰਨੇ ਤੇ ਬੈਠੇ ਨੇ, ਜਿਹੜੇ ਪਿਛਲੇ ਕਾਨੂੰਨਾਂ ਨੂੰ ਜਿਹੜੇ ਸਾਨੂੰ ਲਿਖਤੀ ਰੂਪ ਚ ਨਹੀਂ ਦਿੱਤੇ ਜਾਂਦੀ ਜ਼ੁਬਾਨੀ ਕਲਾਮੀ ਕਰੇ ਸੀ, ਕੇਂਦਰ ਸਰਕਾਰ ਉਹ ਤੋਂ ਮੁੱਕਰ ਰਹੀ ਹੈ।
ਜੀ ਜੀ ਜੀ
ਉਹਨਾਂ ਨੂੰ ਮਨਾਉਣ ਲਈ ਅਤੇ ਐਮਐਸਪੀ ਦੀ ਕਾਨੂੰਨੀ ਗਾਰੰਟੀ ਲਈ ਡੱਲੇ ਸਾਹਿਬ ਸਾਹਿਬ ਮਰਨ ਵਰਤ ਤੇ ਬੈਠੇ ਨੇ। ਅਸੀਂ ਕਿਸਾਨ ਉਹਨਾਂ ਦੇ ਸਮਰਥਨ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿਹੜੀ ਕੇਂਦਰ ਦੀ ਭਾਜਪਾ ਸਰਕਾਰ ਹੈ ਉਹਦਾ ਰਵੱਈਆ ਹਮੇਸ਼ਾ ਪੱਖਪਾਤੀ ਜਾਤੀ ਨਾਂ ਤੇ ਵੰਡਣ ਦਾ। ਜਿਵੇਂ ਪਿਛਲੇ ਤੁਸੀਂ ਦੇਖਿਆ ਵੀ ਪੰਜਾਬ ਦੇ ਨਾਲ ਵਿਤਕਰਾ, ਸਿੱਖ ਕੌਮ ਨਾਲ ਵਿਤਕਰਾ ਹੈ।
ਜੀ
ਉਹਨਾਂ ਨੇ ਸਾਡੇ ਜਿਨ੍ਹਾਂ ਨੇ ਹਿੰਦੁਸਤਾਨ ਦੇ ਵਿੱਚ ਅਰਥ ਵਿਵਸਥਾ ਪੰਜਾਬ ਦੀ ਕਾਇਮ ਕੀਤੀ, ਸਾਡੇ ਡਾਕਟਰ ਮਨਮੋਹਨ ਸਿੰਘ ਜੀ ਸਾਬਕਾ ਪ੍ਰਧਾਨ ਮੰਤਰੀ ਰਹੇ, ਉਹਨਾਂ ਨੂੰ ਰਾਜਘਾਟ ਦੇ ਵਿੱਚ ਵੀ ਜਗ੍ਹਾ ਨਹੀਂ ਦਿੱਤੀ। ਇੱਥੇ ਜਿਹੜਾ ਪੰਜਾਬ ਦੇ ਨਾਲ ਵਿਤਕਰਾ, ਕਿਸਾਨੀ ਨਾਲ ਵਿਤਕਰਾ ਜਿਹੜਾ ਕੇਂਦਰ ਸਰਕਾਰ ਦਾ ਰਿਹਾ, ਅਸੀਂ ਉਹਦੇ ਜੇ ਇਹਨੂੰ ਨਾ ਰੋਕਿਆ ਗਿਆ, ਕਿਸਾਨਾਂ ਆਗੂਆਂ ਨੇ ਪਹਿਲ ਕਰੀ ਆ, ਅਸੀਂ ਇਹਦਾ ਸਮਰਥਨ ਕਰਦੇ ਹਾਂ ਅਤੇ ਡੱਲੇਵਾਲ ਸਾਹਿਬ ਦੇ ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਉਹਦੀ ਸਿਹਤਯਾਬੀ ਲਈ ਉਹ ਕਾਮਯਾਬ ਰਹਿਣ ਅਤੇ ਇਹ ਸੰਘਰਸ਼ ਜ਼ਰੂਰ ਜਿੱਤਾਂਗੇ। ਅਸੀਂ ਪੰਜਾਬ ਦੇ ਵਿੱਚੋਂ ਇਹ ਸਕੂਲਿੰਗ ਸਟਾਰਟ ਕੀਤੀ ਆ ਅਤੇ ਖਨੌਰੀ ਬਾਰਡਰ ਤੇ ਵੀ ਜਾਵਾਂਗੇ, ਉਹਨਾਂ ਦਾ ਸਮਰਥਨ ਕਰਾਂਗੇ।
ਮੇਰੇ ਨਾਲ ਵੀਰ ਜਗਸੀਰ ਸਿੰਘ ਜੀ ਐਡਵੋਕੇਟ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ, ਜਿੱਦਾਂ ਕਿ ਜਗਜੀਤ ਸਿੰਘ ਜੀ ਡੱਲੇਵਾਲ ਪਿਛਲੇ ਸੈਂਤੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ ਤੇ ਜਿੱਦਾਂ ਕਿ ਅੱਜ ਪੰਜਾਬ ਬੰਦ ਕਰਨ ਦਾ ਜਿਹੜਾ ਐਲਾਨ ਕੀਤਾ ਸੀਗਾ ਤੇ ਹਰ ਇਲਾਕੇ ਦੇ ਵਿੱਚ ਧਰਨਾ ਲੱਗਾ ਆ ਤੇ ਉਹਨਾਂ ਦੇ ਜਿਹੜਾ ਮਰਨ ਵਰਤ ਤੇ ਹਲੇ ਸੈਂਤੀ ਦਿਨਾਂ ਦੇ ਵਿੱਚ ਕੁਝ ਨਹੀਂ ਹੋਇਆ ਤੇ ਅਗਲਾ ਐਕਸ਼ਨ ਜਿਹੜਾ ਆ ਕੀ ਹੋਵੇਗਾ?
ਅਗਲਾ ਐਕਸ਼ਨ ਇਹ ਹੈ ਜੀ, ਦੇਖੋ ਜਿਹੜੀ ਸਾਡੀ ਕਲਾਸਿੰਗ ਆ ਇਹ ਸ਼ੁਰੂ ਹੋ ਚੁੱਕੀ ਹੈਗੀ ਪੰਜਾਬ ਦੇ ਵਿੱਚ। ਜਿਹੜਾ ਸਾਡਾ ਮੇਨ ਸੀ ਪੰਜਾਬ ਨੂੰ ਬੰਦ ਕਰਨਾ ਸੱਦਾ ਸੀ, ਤੇ ਦੂਸਰੀ ਗੱਲ ਇਹ ਹੈ ਕਿ ਮਿਸਟਰ ਡੱਲੇਵਾਲ ਜੀ ਨੇ ਜਿਹੜੇ ਜਿਨ੍ਹਾਂ ਦਾ ਲੰਬੇ ਕਈ ਦਿਨਾਂ ਤੋਂ ਜਿਹੜਾ ਐਜੀਟੇਸ਼ਨ ਚੱਲ ਰਹੀ ਹੈ, ਮਰਨ ਵਰਤ ਦੀ ਲਾ ਲਓ, ਭੁੱਖ ਹੜਤਾਲ ਦੀ ਲਾ ਲਓ, ਉਹ ਮੈਂ ਕਹੂੰਗਾ ਕਿ ਪੰਜਾਬ ਦੇ ਕਿਸਾਨਾਂ ਲਈ, ਪੰਜਾਬ ਦੇ ਮਜ਼ਦੂਰਾਂ ਲਈ, ਪੰਜਾਬ ਦੇ ਸ਼ਾਪਕੀਪਰ ਦੁਕਾਨਦਾਰਾਂ ਲਈ ਹੈ, ਨਾ ਕਿ ਇਕੱਲੇ ਕਿਸਾਨਾਂ ਲਈ ਹੈ, ਹਰ ਵਰਗ ਲਈ ਹੈ।
ਜੀ। ਜੀ। ਜੀ।
ਕਿਉਂਕਿ ਜਿਹੜਾ ਪੰਜਾਬ ਦਾ ਜਿਹੜਾ ਪਹੀਆ ਰੋਟੇਟ ਹੁੰਦਾ ਹੈਗਾ, ਪੰਜਾਬ ਦੀ ਇਕਨੋਮੀ ਦਾ ਗ੍ਰਾਫ ਆ ਜਿਹੜਾ, ਉਹ ਪੰਜਾਬ ਦਾ ਜਿਹੜਾ ਸਭ ਤੋਂ ਵੱਡਾ ਸਟਰਕਚਰ ਆ, ਢਾਂਚਾ ਗਾ ਸਾਡਾ ਐਗਰੀਕਲਚਰ ਆ, ਖੇਤੀਬਾੜੀ ਆ।
ਜੀ ਬਿਲਕੁਲ।
ਜੇ ਖੇਤੀਬਾੜੀ ਹੋਊਗੀ ਤਾਂ ਇੱਥੇ ਜਿਹੜਾ ਬਹੁਤ ਵੱਡਾ ਬਿਊਰੋਕਰੇਟ ਸਿਸਟਮ ਆ, ਨੌਕਰਸ਼ਾਹੀ ਆ, ਉਹਦੀਆਂ ਤਨਖਾਹਾਂ ਨਿਕਲਣਗੀਆਂ, ਤਾਂ ਇੱਥੋਂ ਬਹੁਤ ਵੱਡਾ ਜਿਹੜਾ ਸਾਡਾ ਮਜ਼ਦੂਰ ਵਰਗ ਆ, ਮੰਡੀਆਂ 'ਚ ਕੰਮ ਕਰਦਾਗਾ, ਸੈਲਰਾਂ 'ਚ ਕੰਮ ਕਰਦਾਗਾ, ਗਡਾਊਨਾਂ 'ਚ ਕੰਮ ਕਰਦਾਗਾ, ਉਹਨਾਂ ਦਾ ਪਹੀਆ ਰੋਟੇਟ ਹੋਊਗਾ।
ਜੀ।
ਤੇ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਦਾ ਕਿਸਾਨ ਆ ਜਿਹੜਾ, ਜਿਹੜੀ ਕਿ ਮੈਂ ਕਹੂੰਗਾ ਕਿ ਪੂਰੇ ਦੇਸ਼ ਦੀ ਇਕਨੋਮੀ ਦੇ ਸਭ ਤੋਂ ਵੱਡਾ ਬਜਟ ਤੈਅ ਕਰਦਾਗਾ, ਸਭ ਤੋਂ ਵੱਡਾ ਹਿੱਸਾ ਪਾਉਂਦਾਗਾ।
ਜੀ ਜੀ ਜੀ
ਅਗਰ ਪੰਜਾਬ ਦਾ ਕਿਸਾਨ ਰੋਲਿਆ ਗਿਆ ਤਾਂ ਮੈਂ ਕਹੂੰਗਾ ਕਿ ਪੰਜਾਬ ਨਹੀਂ, ਪੂਰਾ ਦੇਸ਼ ਆ ਜਿਹੜਾ ਕਿਤੇ ਨਾ ਕਿਤੇ ਜਾ ਕੇ ਗਾਰਬੇਜ ਦੇ ਵਿੱਚ ਆਊਗਾ, ਡੁੱਬਣ ਦੇ ਵਿੱਚ ਆਊਗਾ। ਮਿਸਟਰ ਡੱਲੇਵਾਲ ਜੀ ਇਕੱਲੀ ਲੜਾਈ ਸਾਡੇ ਕਿਸਾਨਾਂ ਦੀ ਲੜ ਰਹੇ, ਪੂਰੇ ਪੰਜਾਬ ਦੀ, ਪੂਰੇ ਦੇਸ਼ ਦੀ ਲੜਾਈ ਲੜ ਰਹੇ ਨੇ।
ਜੀ ਬਿਲਕੁਲ।
ਉਹਦਾ ਕਾਰਨ ਕੀ ਆ ਕਿ ਦੇਸ਼ ਨੂੰ ਜਿਹੜੇ ਅਡਾਨੀ ਅੰਬਾਨੀ ਮਗਰਮੱਛ ਚਿੰਬੜੇ ਹੋਏ ਨੇ, ਉਹਨਾਂ ਦੇ ਮੂੰਹ ਚੋਂ ਕੱਢਣ ਦਾ, ਔਰ ਕਿਸਾਨਾਂ ਨੂੰ ਜਿਹੜੇ ਕਿਰਤੀ ਕਿਸਾਨ ਨੇ ਜਾਂ ਮਜ਼ਦੂਰ ਨੇ, ਇਹਨਾਂ ਨੂੰ ਜਿਹੜਾ ਜ਼ਮੀਨ ਆ ਜਿਹੜੀ ਤੋਂ ਖੋਹੀ ਜਾ ਰਹੀ ਆ ਆਉਣ ਵਾਲੇ ਸਮੇਂ ਦੇ ਵਿੱਚ, ਇਹਦੇ ਨਾਲ ਜੋੜਨ ਦਾ, ਔਰ ਜਿਹੜਾ M S P minimum support price ਆ, ਉਹ ਇਸ ਕਰਕੇ ਮੰਗ ਰਹੇ ਨੇ ਵੀ ਜਦੋਂ ਤੁਸੀਂ N P A non performing fund ਵੱਡੇ ਵੱਡੇ ਵਪਾਰੀਆਂ ਦਾ ਮਾਫ ਕਰ ਦਿੰਦੇ ਹੋ, ਅਰਬਾਂ ਖਰਬਾਂ ਰੁਪਏ ਮਾਫ ਕਰ ਦਿੰਦੇ ਹੋ, ਤਾਂ ਸਾਡੇ ਕਿਸਾਨਾਂ ਦਾ ਜਿਹੜਾ ਛੋਟੇ ਮੋਟੇ ਸਬਸਿਡੀਆਂ ਤੇ ਟਰੈਕਟਰ ਟਰਾਲੀਜ਼ ਲਈਆਂ ਹੋਈਆਂ ਨੇ, ਸਬਸਿਡੀ ਤੇ ਯੂਰੀਆ ਜਾਂ ਡਾਇਆ ਆਉਂਦਾਗਾ, ਉਹ ਕਿਉਂ ਨਹੀਂ ਦੇ ਸਕਦੇ ਤੁਸੀਂ?
ਜੀ ਜੀ
ਇਹ ਚੀਜ਼ ਦੀ ਲੜਾਈ ਡੱਲੇਵਾਲ ਸਾਹਿਬ ਨੇ ਜਿਹੜੇ ਪੂਰੇ ਪੰਜਾਬ ਦੀ, ਪੂਰੇ ਦੇਸ਼ ਦੀ ਲੜਾਈ ਲੜ ਰਹੇ ਨੇ।
ਜੀ ਬਿਲਕੁਲ। ਜੀ। ਸੋ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੋ ਧਰਨੇ ਦੇ ਵਿੱਚ ਵੀ ਨਹੀਂ ਪਹੁੰਚ ਰਹੇ ਤੇ ਆਪਣੇ ਘਰਾਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹੁੰਦਾ ਕਿ ਸਭ ਤੋਂ ਮੁੱਢਲੀ ਇਕਾਈ ਹੈ ਜਿਹੜੀ ਯੂਥ ਹੁੰਦਾਗਾ ਹਰ ਜਗ੍ਹਾ ਤੇ, ਜਿਵੇਂ ਭਗਤ ਸਿੰਘ ਸ਼ਹੀਦ ਭਗਤ ਸਿੰਘ ਜੀ, ਕਰਤਾਰ ਸਿੰਘ ਸਰਾਭਾ ਜੀ, ਅੱਜ ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਨੇ, ਛੋਟੀ ਉਮਰੇ ਸ਼ਹੀਦ ਹੋ ਗਏ, ਤੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਦੇ ਦਿਨ ਚੱਲ ਰਹੇ ਨੇ।
ਜੀ ਜੀ ਬਿਲਕੁਲ।
ਤੇ ਮੈਂ ਕਹੂੰਗਾ ਕਿ ਸਾਡੇ ਜਵਾਨਾਂ ਨੂੰ, ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ, ਸਿੱਖ ਇਤਿਹਾਸ ਨੂੰ ਪੜ੍ਹਨਾ ਚਾਹੀਦਾ, ਕਿਉਂਕਿ ਸਿੱਖ ਇਤਿਹਾਸ ਹੈ ਜਿਹੜਾ ਹਮੇਸ਼ਾ ਜ਼ੁਲਮ ਲਈ ਟਾਕਰਾ ਕਰਨ ਦੀ ਜਿਹੜੀ ਲੜਾਈ ਸਿਖਾਉਂਦਾ ਗਾ, ਜਿਹਦੇ ਅੱਜ ਦਿਨ ਚੱਲ ਰਹੇ ਨੇ। ਨੌਜਵਾਨਾਂ ਨੂੰ ਡਟ ਕੇ ਅੱਗੇ ਆਉਣਾ ਚਾਹੀਦਾ। ਤੇ ਜਿਹੜੇ ਡੱਲੇਵਾਲ ਸਾਹਿਬ ਉੱਥੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਜਿੱਥੇ ਵੀ ਸਾਡੇ ਪ੍ਰੋਟੈਸਟ ਹੋ ਰਿਹਾ, ਉੱਥੇ ਸਾਡੇ ਨੌਜਵਾਨਾਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ।
ਜੀ। ਸੋ ਸਾਡੇ ਨਾਲ ਡਾਕਟਰ ਕਰਨਵੀਰ ਜੀ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਰ, ਅੱਜ ਜਿੱਦਾਂ ਕਿ ਧਰਨੇ ਦੇ ਵਿੱਚ ਭਰਵਾਂ ਸਮਰਥਨ ਹੋ ਰਿਹਾ ਹਨਾ, ਲੋਕਾਂ ਦਾ ਸਹਿਯੋਗ ਬਹੁਤ ਜ਼ਿਆਦਾ ਮਿਲ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਭ ਤੋਂ ਵੱਡੀ ਤਰਾਸਦੀ ਵਾਲੀ ਗੱਲ ਇਹ ਹੈ ਕਿ ਜੋ ਆਪਣਾ ਕਿਸਾਨ ਹੈਗਾ, ਉਹ ਸਿਰਫ ਔਰ ਸਿਰਫ ਐਮਐਸਪੀ ਮੰਗ ਰਿਹਾ।
ਜੀ।
ਐਮਐਸਪੀ ਦਾ ਜੋ ਮਤਲਬ ਹੁੰਦਾ, ਉਹ ਮਿਨੀਮਮ ਸਪੋਰਟ ਪ੍ਰਾਈਸ।
ਜੀ।
ਕਿਤੇ ਵੀ ਆਪਾਂ ਮਾਲ ਦੇ ਵਿੱਚ ਜਾਂਦੇ ਆ ਜਾਂ ਕਿਤੇ ਵੀ ਤੁਸੀਂ ਕੁਝ ਵੀ ਅਗਰ ਖਰੀਦਦੇ ਹੋ, ਤਾਂ ਆਪਾਂ ਨੂੰ ਐਮਆਰਪੀ ਤੇ ਮਿਲਦੀ ਹੈ। ਐਮਆਰਪੀ ਦਾ ਮਤਲਬ ਮੈਕਸਿਮਮ ਰਿਟੇਲ ਪ੍ਰਾਈਸ।
ਜੀ।
ਮਤਲਬ ਕਿਸਾਨ ਮੈਕਸਿਮਮ ਤਾਂ ਨਹੀਂ ਮੰਗ ਰਿਹਾ ਨਾ, ਮਿਨੀਮਮ ਮੰਗ ਰਿਹਾ।
ਜੀ ਜੀ
ਅਗਰ ਉਹ ਆਪਣੀ ਇੱਕ ਕੋਈ ਫਸਲ ਆ, ਛੇ ਮਹੀਨੇ ਰਾਖੀ ਕਰਦਾ, ਬੀਜਦਾ, ਬੋਂਦਾ ਤੇ ਕੁਦਰਤੀ ਆਫਤਾਂ ਵੀ ਝੱਲਦਾ, ਤਾਂ ਉਸ ਦਾ ਆਪਾਂ ਦੇਖਦੇ ਪਿਛਲੇ ਸਮੇਂ ਦੇ ਵਿੱਚ ਕਿਸਾਨਾਂ ਦਾ ਕਿੰਨਾ ਨੁਕਸਾਨ ਹੁੰਦਾ।
ਜੀ ਜੀ ਜੀ
ਤਾਂ ਐਟਲੀਸਟ ਉਹਨਾਂ ਨੂੰ ਮਿਨੀਮਮ ਸਪੋਰਟ ਪ੍ਰਾਈਸ ਦੇਣ ਦਾ ਸਰਕਾਰ ਦਾ ਇੱਕ ਕਰਤੱਵ ਬਣਦਾ, ਜੋ ਕਿ ਉਹਨਾਂ ਨੂੰ ਪਹਿਲ ਕਦਮੀ ਕਰ ਲੈਣੀ ਚਾਹੀਦੀ ਸੀ।
ਜੀ।
ਪਰ ਤਰਾਸਦੀ ਇਹ ਹੈ ਕਿ ਹਰ ਵਾਰ ਆਪਣੇ ਪੰਜਾਬ ਨਾਲ ਹੀ ਧੱਕਾ ਹੋ ਰਿਹਾ।
ਜੀ।
ਚਾਹੇ ਆਪਾਂ ਸੰਤਾਲੀ ਦੀ ਗੱਲ ਕਰ ਲਈਏ, ਸੰਤਾਲੀ ਤੋਂ ਬਾਅਦ ਆਪਾਂ ਚੁਰਾਸੀ ਦੀ ਗੱਲ ਕਰ ਲਈਏ, ਉਸ ਤੋਂ ਬਾਅਦ ਜਿੱਦਾਂ ਕਿ ਆਪਾਂ ਇੱਥੇ ਇਕਾਨਵੇਂ ਬਾਨਵੇਂ ਦੇ ਵਿੱਚ ਜੋ ਦੌਰ ਦੇਖਿਆ ਹੈਗਾ ਆਪਣੇ ਬਜ਼ੁਰਗਾਂ ਨੇ, ਤੇ ਹੁਣ ਜੋ ਦੇਖਦੇ ਹਾਂ ਆਪਾਂ, ਦੇਖੋ ਨਸ਼ਿਆਂ ਦਾ ਇੱਕ ਪਾਸੇ ਹੜ੍ਹ ਵਗ ਰਿਹਾ, ਤਕਰੀਬਨ ਪਚੱਤਰ ਸੌ ਕਰੋੜ ਰੁਪਏ ਦਾ ਕਾਰੋਬਾਰ ਹੋ ਰਿਹਾ ਪੰਜਾਬ ਦੇ ਵਿੱਚ।
ਜੀ। ਜੀ, ਬਿਲਕੁਲ। ਜੀ।
ਮਤਲਬ ਇਹ ਸਾਰੇ ਪਾਸਿਓਂ ਅਗਰ ਆਪਾਂ ਦੇਖਦੇ ਹਾਂ ਤਾਂ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋ ਰਿਹਾ।
ਜੀ।
ਤਾਂ ਬੀਜੇਪੀ ਸਰਕਾਰ ਕਦੇ ਵੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਜੋ ਲੋਕ ਨੇ ਉਹ ਰੈਵੋਲੂਸ਼ਨਰੀ ਲੋਕ ਨੇ, ਕਿ ਉਹ ਆ ਕੇ ਆਪਣਾ, ਉਹਨਾਂ ਨੂੰ ਪਤਾ ਕਿ ਇੱਥੇ ਦਾ ਜੋ ਨੌਜਵਾਨ ਆ, ਯੂਥ ਆ, ਬਹੁਤ ਮਤਲਬ ਅਗਰੈਸ਼ਨ ਦੇ ਵਿੱਚ ਰਹਿੰਦਾ ਤੇ ਆਪਣੀ ਜੋ ਡਿਮਾਂਡ ਆ ਉਹ ਪ੍ਰੋਪਰ ਤਰੀਕੇ ਨਾਲ ਉਹ ਮਨਾ ਲੈਂਦੇ ਆ। ਕਿਉਂਕਿ ਪਿਛਲੀ ਵਾਰ ਵੀ ਉਹਨਾਂ ਨੇ ਜੋ ਮਾਫੀ ਮੰਗੀ ਸੀਗੀ, ਮੋਦੀ ਸਾਹਿਬ ਨੇ ਜੋ ਮਾਫੀ ਮੰਗੀ ਆ ਕੈਮਰੇ ਦੇ ਮੂਹਰੇ ਆ ਕੇ, ਉਹ ਇੱਕ ਸਿਰਫ ਔਰ ਸਿਰਫ ਆਪਾਂ ਉਹਨੂੰ ਪ੍ਰੋਪੋਗੰਡਾ ਕਹਿ ਸਕਦੇ ਆ, ਉਹ ਇੱਕ ਡਰਾਮਾ ਸੀ, ਹੋਰ ਕੁਝ ਵੀ ਨਹੀਂ।
ਜੀ।
ਤੇ ਹੁਣ ਅਸੀਂ ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਡੱਲੇਵਾਲ ਸਾਹਿਬ ਦੀ ਸਿਹਤ ਜੋ ਚੰਗੀ ਰਹੇ, ਕਾਮਯਾਬ ਰਹਿਣ ਉਹ। ਬਾਕੀ ਜੋ ਆਪਣਾ ਇਹ ਜੋ ਸੰਘਰਸ਼, ਜਿੱਦਾਂ ਵੀ ਯੂਨੀਅਨ ਸਾਨੂੰ ਕਾਲ ਕਰੂਗੀ, ਅਸੀਂ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜੇ ਆਂਗੇ।
ਜੀ। ਸੋ ਇਹਨਾਂ ਦਾ ਕਹਿਣਾ ਹੈ ਕਿ ਅਗਰ ਹਲੇ ਤੱਕ ਵੀ ਕੋਈ ਸਰਕਾਰਾਂ ਨੇ ਕੋਈ ਵੀ ਜਿਹੜੀ ਗੱਲਬਾਤ ਨਾ ਕੀਤੀ, ਇਹਨਾਂ ਦੀਆਂ ਮੰਗਾਂ ਨਾ ਮੰਨੇ ਗਏ, ਤਾਂ ਸੰਘਰਸ਼ ਜਿਹੜਾ ਇਸ ਤੋਂ ਵੀ ਜ਼ਿਆਦਾ ਤਿੱਖਾ ਕੀਤਾ ਜਾਏਗਾ। ਸੋ ਸਤਿ ਸ਼੍ਰੀ ਅਕਾਲ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।